ਦੋਸਤੋ, ਜੇ ਤੁਸੀਂ ਆਪਣੇ ਮੋਟਾਪੇ ਤੋਂ ਪਰੇਸ਼ਾਨ ਹੋ ਤਾਂ ਇਹ ਵੀਡੀਓ ਜ਼ਰੂਰ ਵੇਖਿਓ।
ਪਹਿਲਾਂ ਮੇਰੀ ਗਰਦਨ ਬਿਲਕੁਲ ਨਹੀਂ ਦਿਖਦੀ ਸੀ, ਬਿਲਕੁਲ ਐਵੇਂ ਸੀ ਲਾ ਲਓ ਵੀ ਦਿਖ ਹੈ ਹੀ ਹੋਈ ਨਹੀਂ ਸੀ ਗਰਦਨ ਉਹ ਜੀ।
ਇਹਨੂੰ ਤਾਂ ਅਸੀਂ ਜੇ ਬੱਸ 'ਚ ਵੀ ਜਾਂਦੇ ਸੀ ਅਸੀਂ ਦੋਨੇ ਭੈਣਾਂ, ਇਹਨੂੰ ਸਾਨੂੰ ਸਮਝ ਨਹੀਂ ਆਉਂਦੀ ਸੀ ਇਹਨੂੰ ਪਿੱਛੋਂ ਧੱਕਾ ਲਾਈਏ ਕਿ ਅੱਗੋਂ ਖਿੱਚੀਏ, ਵੀ ਕਿਵੇਂ ਇਹਨੂੰ ਚੜਾਈਏ ਬੱਸ ਤੇ।
ਬਹੁਤ ਮਤਲਬ ਮੈਨੂੰ ਇਹਨਾਂ ਨੂੰ ਹੱਸਦੇ ਨੇ ਮੇਰੇ ਹਸਬੈਂਡ ਨੂੰ ਵੀ ਤੂੰ ਪੂਨਮ ਨੂੰ ਕਿੱਥੇ ਛੱਡਿਆ ਆ, ਵੀ ਇਹ ਤਾਂ ਕੋਈ ਹੋਰ ਹੈ ਜਿਹਨੂੰ ਨਾਲ ਚੱਕੀ ਫਿਰਦਾ। ਟਾਈਟ ਸਕਿਨ ਆ, ਦੇਖੋ ਲਮਕ ਰਿਹਾ ਕਿੱਥੇ।
ਹਾਂ
ਮਤਲਬ ਸਭ ਕੁਝ ਖਾ ਕੇ weight lose ਕੀਤਾ ਹੈ। ਡਾਈਟ ਦੇ ਵਿੱਚ ਆਲੂ ਦੇ ਪਰੌਂਠੇ ਵੀ ਆਏ ਸੀ, ਸੈਂਡਵਿਚ ਵੀ ਆਏ ਸੀ, ਗੋਲ ਗੱਪੇ ਵੀ ਆਏ ਸੀ। ਇਹ
ਜੀ ਆਪਣੀ ਤਿੰਨ ਦਿਨਾਂ ਦੀ ਗਰੰਟੀ ਹੈ, ਇਹ ਪੱਕਾ ਹੈ ਜੀ। ਜੇਕਰ ਆਪਣਾ ਕੋਈ ਰਿਜ਼ਲਟ ਨਹੀਂ ਆ ਰਿਹਾ ਤੁਹਾਡਾ ਤਿੰਨ ਦਿਨਾਂ 'ਚ, ਤਾਂ ਅਸੀਂ ਸਾਰੇ ਪੈਸੇ ਵਾਪਸ ਕਰਾਂਗੇ।
ਘਰ ਦੀਆਂ ਚੀਜ਼ਾਂ ਹੀ ਨੇ ਜੀ ਇਹ 'ਚ, ਜਿਵੇਂ ਕਾਲਾ ਨਮਕ ਹੋਇਆ, ਕਾਲੀ ਮਿਰਚ ਹੋਈ, ਤੇਜ਼ ਪੱਤਾ ਵਗੈਰਾ, ਸਾਰਾ ਰਸੋਈ ਦਾ ਸਮਾਨ ਹੀ ਹੈ ਜੀ। ਕੋਈ ਐਵੇਂ ਦੀ ਚੀਜ਼ ਨਹੀਂ ਹੈਗੀ ਵੀ ਜਿਹਦੇ ਨਾਲ ਤੁਹਾਨੂੰ ਐਵੇਂ ਲੱਗੂਗਾ ਵੀ ਮੈਨੇ ਕੁਝ ਗਲਤ ਚੀਜ਼ ਲਈ।
ਕਈ ਲੇਡੀਜ਼ ਪੁੱਛਦੀਆਂ ਨੇ ਵੀ ਬੱਚਾ ਫੀਡ ਲੈ ਰਿਹਾ, ਵੀ ਆਪਾਂ ਲਈਏ ਕਿ ਨਾ ਲਈਏ। ਉਹ ਵੀ ਲੈ ਸਕਦੇ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਹੂੰ ਦੋਸਤੋ, ਇਸ ਵਕਤ ਮੈਂ Samana ਪਹੁੰਚਿਆ ਹੋਇਆ ਤੇ ਤੁਹਾਨੂੰ ਇੱਕ ਚਮਤਕਾਰ ਵਿਖਾਉਣ ਲੱਗਿਆ। ਇੱਥੇ ਤੁਸੀਂ ਫੋਟੋ ਵੇਖ ਰਹੇ ਹੋ ਭੈਣ ਦੀ। ਭੈਣ ਦੀ ਚਾਰ ਮਹੀਨੇ ਪਹਿਲਾਂ ਗਰਦਨ ਦਿਖਾਈ ਨਹੀਂ ਦਿੰਦੀ ਸੀ ਤੇ ਹੁਣ ਚਾਰ ਮਹੀਨੇ ਹੋ ਗਏ ਐ, ਗਰਦਨ ਵਾਪਸ ਆ ਗਈ ਹੈ। ਭੈਣ ਮੇਰੇ ਨਾਲ ਮੌਜੂਦ ਨੇ, ਮੁਸਕਰਾ ਰਹੇ ਨੇ, ਮੁਸਕਰਾਹਟ ਵੀ ਬੜੀ ਸੋਹਣੀ ਹੈ। ਭੈਣ ਜੀ, ਇਹ ਚਮਤਕਾਰ ਕਿੱਦਾਂ ਹੋ ਗਿਆ? ਭੈਣ ਦਾ ਪਹਿਲਾਂ ਜਿਹੜਾ weight ਸੀਗਾ ਬਹੁਤ ਜ਼ਿਆਦਾ ਹੈਵੀ ਸੀਗਾ, ਤੀਹ ਕਿਲੋ ਵਜ਼ਨ ਚਾਰ ਮਹੀਨੇ ਦੇ ਵਿੱਚ ਘਟਾਇਆ ਇਹਨਾਂ ਨੇ, ਇਦਾਂ ਹੀ ਜੀ?
ਨਹੀਂ ਸਰ, ਚਾਰ ਮਹੀਨਿਆਂ 'ਚ ਮੈਨੇ ਬੱਤੀ ਕਿੱਲੋ ਘਟਾਇਆ।
ਹਾਂ,
ਪਹਿਲਾਂ ਮੇਰੀ ਗਰਦਨ ਬਿਲਕੁਲ ਨਹੀਂ ਦਿਖਦੀ ਸੀ, ਬਿਲਕੁਲ ਐਵੇਂ ਸੀ ਲਾ ਲਓ ਵੀ ਦਿਖ ਹੈ ਹੀ ਹੋਈ ਨਹੀਂ ਸੀ ਗਰਦਨ। ਉਹ ਫੋਟੋ 'ਚ ਤੁਹਾਨੂੰ ਦਿਖ ਹੀ ਰਿਹਾ। ਨੋ ਮੈਡੀਸਨ, ਨੋ ਕੋਈ ਜਿਮ, ਕੋਈ ਕੁਛ ਵੀ ਨਹੀਂ ਕੀਤਾ ਜੀ। ਮਤਲਬ ਬਿਲਕੁਲ ਭੁੱਖੇ ਰਹਿ ਕੇ ਨਹੀਂ, ਸਭ ਕੁਝ ਖਾ ਕੇ weight lose ਕੀਤਾ ਹੈ। ਡਾਈਟ ਦੇ ਵਿੱਚ ਆਲੂ ਦੇ ਪਰੌਂਠੇ ਵੀ ਆਏ ਸੀ, ਸੈਂਡਵਿਚ ਵੀ ਆਏ ਸੀ, ਕੀ ਗੋਲ ਗੱਪੇ ਵੀ ਆਏ ਸੀ, A to Z ਸਾਰਾ ਕੁਛ ਆਉਂਦਾ ਸਿਰਫ ਨਿਊਟ੍ਰੀਸ਼ਨ ਨਾਲ।
ਤੇ ਇਹ ਅੱਛਾ, ਇਹ ਇਹ ਕੀ ਲਿਆ ਫਿਰ ਤੁਸੀਂ ਇਹਨਾਂ ਇਹਨਾਂ ਚਾਰ ਮਹੀਨਿਆਂ ਦੇ ਵਿੱਚ?
ਹਾਂਜੀ, ਨਿਊਟ੍ਰੀਸ਼ਨ, ਹਾਂ ਨਿਊਟ੍ਰੀਸ਼ਨ ਹੈ ਵੀਰ ਜੀ ਆਪਣੇ ਲਵੇ। ਚਾਲੀ ਪਰਸੈਂਟ ਨਿਊਟ੍ਰੀਸ਼ਨ ਕੰਮ ਕਰੇਗਾ, ਸੱਠ ਪਰਸੈਂਟ ਹੋਮ ਡਾਈਟ।
ਤੇ ਇਹ ਜਿਹੜਾ ਤੁਸੀਂ ਦੱਸ ਰਹੇ ਹੋ ਨਿਊਟ੍ਰੀਸ਼ਨ, ਇਹ ਹੈ ਕੀ ਚੀਜ਼ ਇਹ?
ਇਹ ਸਰ ਵੈਜ ਅਤੇ ਫਰੂਟਸ ਤੋਂ ਮਿਲ ਕੇ ਬਣਿਆ ਹੋਇਆ, ਹੋਮਮੇਡ ਹੈ। ਕੋਈ ਇਸਦੇ ਵਿੱਚ ਮੈਡੀਸਨ ਨਹੀਂ ਹੈਗੀ, ਕੁਛ ਨਹੀਂ ਹੈਗਾ, ਸਿਰਫ ਫਰੂਟਸ ਅਤੇ ਵੈਜ ਤੋਂ ਮਿਲ ਕੇ ਬਣਾਇਆ ਹੋਇਆ। ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ
ਸਾਡਾ ਇਹ ਨਿਊਟ੍ਰੀਸ਼ਨ ਦੋ ਤੋਂ ਲੈ ਕੇ ਸੌ ਸਾਲ ਤੱਕ ਕੋਈ ਵੀ ਯੂਜ਼ ਕਰ ਸਕਦਾ।
ਕਈ ਲੇਡੀਜ਼ ਪੁੱਛਦੀਆਂ ਨੇ ਵੀ ਬੱਚਾ ਫੀਡ ਲੈ ਰਿਹਾ, ਵੀ ਆਪਾਂ ਦਈ ਲਈਏ ਕਿ ਨਾ ਲਈਏ। ਉਹ ਵੀ ਲੈ ਸਕਦੇ ਨੇ, ਇਹ 'ਚ ਕੋਈ ਅਸਰ ਨਹੀਂ ਹੋਊਗਾ ਬੱਚੇ ਦਾ। ਚਾਹੇ ਮਹੀਨੇ ਦਾ ਬੇਬੀ ਹੈ, ਚਾਹੇ ਦੋ ਮਹੀਨਿਆਂ ਦਾ ਬੇਬੀ ਹੈ, ਉਹ ਲੈ ਸਕਦੇ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਹੂੰ
ਬੱਚੇ ਸਮਖਾ ਦੀ ਉਹਨਾਂ ਦੀ ਗਲੀਟ ਵਧੀਆ ਬਣ ਜੂਗੀ ਬੱਚਿਆਂ ਦੀ।
ਤੇ ਅਸੀਂ ਆਮ ਤੌਰ ਦੇ ਉੱਤੇ ਅਸੀਂ ਵੇਖਿਆ ਹੈਗਾ ਜੀ, ਜਿੱਦਾਂ ਕਈ ਵਾਰੀ ਵੀਡੀਓਜ਼ ਵੀ ਆ ਜਾਂਦੀਆਂ ਕਿ ਜਿਨ੍ਹਾਂ ਦਾ ਪਹਿਲਾਂ weight ਬਹੁਤ ਜ਼ਿਆਦਾ ਹੁੰਦਾ ਹੈ ਤੇ ਜਦੋਂ ਇੱਕਦਮ ਅਚਾਨਕ ਇੱਕ ਦੋ ਮਹੀਨੇ 'ਚ weight ਘੱਟ ਜਾਂਦਾ ਹੈ ਤੇ ਉਹਨਾਂ ਦਾ ਮਾਸ ਨਾ ਲਟਕਣ ਲੱਗ ਜਾਂਦਾ ਹੈ।
ਸਰ ਤੁਹਾਡੇ ਸਾਹਮਣੇ ਖੜ੍ਹੀ ਹਾਂ ਮੈਂ, ਮੇਰਾ ਬੱਤੀ ਕਿੱਲੋ ਕਿੱਥੇ ਦਾ ਗਿਆ ਹੀ ਹੋਊਗਾ।
ਤੇ ਹਾਂ
ਜ਼ਿਆਦਾ ਨਹੀਂ ਫਿਰ ਗਰਦਨ ਦਾ ਹੀ ਮਾਸ ਲਮਕ ਰਿਹਾ ਹੋਊਗਾ। ਦੇਖੋ ਕਿਤੇ ਵੀ ਨਹੀਂ ਹੈਗਾ, ਕਿਤੇ ਵੀ ਨਹੀਂ, ਬਿਲਕੁਲ ਟਾਈਟ ਸਕਿਨ ਆ, ਦੇਖੋ ਲਮਕ ਰਿਹਾ ਕਿਤੇ, ਕੁਛ ਵੀ ਨਹੀਂ ਹੈਗਾ ਜੀ।
ਹੂੰ ਹਾਂ ਹਾਂ
ਮੇਨ ਕੀ ਹੈ ਜੀ ਜਿਹੜਾ
ਆਪਣਾ ਜਿਹੜਾ weight ਹੈ ਉਹ ਸਟਕ ਹੋ ਹੋ ਕੇ ਜਾਂਦਾ, ਉਹਦੇ ਨਾਲ ਜਿਹੜੀ ਸਕਿਨ ਹੈ ਉਹ ਟਾਈਟ ਵੀ ਹੁੰਦੀ ਹੈ।
ਹੂੰ।
ਮਤਲਬ weight ਐਵੇਂ ਨਹੀਂ ਹੈਗਾ ਲਗਾਤਾਰ ਘਟੀ ਹੋ ਜਾਊਗਾ, ਵਿੱਚ ਦੀ ਸਟਕ ਵੀ ਹੋਊਗਾ। ਉਹ ਸਾਡੇ ਕੋਲ ਤਰੀਕੇ ਨੇ ਵੀ ਅਸੀਂ ਤੁਹਾਨੂੰ ਕਿਵੇਂ ਸੈੱਟ ਕਰਨਾ। ਤੁਸੀਂ ਸਾਡੇ ਨਾਲ ਟੱਚ 'ਚ ਰਹੋਗੇ, ਅਸੀਂ ਤੁਹਾਨੂੰ ਦੱਸਦੇ ਰਵਾਂਗੇ।
ਤੁਸੀਂ ਕਿੱਦਾਂ ਗਾਈਡ ਕਿੱਦਾਂ ਕਰਦੇ ਹੋ? ਫੋਨ ਤੇ ਗਾਈਡ ਕਰਦੇ ਹੋ?
WhatsApp 'ਤੇ ਜੀ ਮੈਸੇਜ ਛੱਡਦੇ ਆ ਉਹਨਾਂ ਨੂੰ, ਸਵੇਰੇ ਹੀ ਭੇਜ ਦਿੰਦੇ ਹਾਂ ਡਾਈਟ ਸਵੇਰ ਤੋਂ ਲੈ ਕੇ ਰਾਤ ਤੱਕ ਦੀ। ਉਹ ਉਹਨਾਂ ਨੂੰ ਪੜ੍ਹਦੇ ਨੇ, ਫੋਲੋ ਕਰਦੇ ਨੇ।
ਅੱਛਾ ਜੀ, ਇਹ ਤੁਸੀਂ ਡੇਲੀ ਭੇਜਦੇ ਹੋ?
ਡੇਲੀ ਸਵੇਰੇ ਜਾਊਗੀ ਜੀ, ਚਾਰ ਤੋਂ ਛੇ ਦਾ ਸਾਡਾ ਟਾਈਮ ਹੈ।
ਅੱਛਾ
WhatsApp 'ਤੇ ਜਿਵੇਂ ਜਿਵੇਂ ਕਸਟਮਰ ਉੱਠੀ ਜਾਂਦਾ, ਸਾਨੂੰ weight send ਕਰੀ ਜਾਂਦਾ, ਅਸੀਂ ਨਾਲ ਨਾਲ ਡਾਈਟ ਉਹਨਾਂ ਨੂੰ ਸੈਂਡ ਕਰੀ ਜਾਂਦੇ।
ਅੱਛਾ, ਤੁਹਾਨੂੰ ਕਸਟਮਰ weight ਦੱਸ ਦਿੰਦਾ ਹੈ ਕਿ ਜੇ weight ਘੱਟ ਹੈ ਤੇ ਉਹਦੇ ਉੱਤੇ ਵੀ ਅਸਰ ਪਏਗਾ, ਜੇ ਮੰਨ ਲਓ ਕਿਸੇ ਦਾ weight ਘੱਟ ਹੈ ਤੇ?
ਹਾਂਜੀ। ਤਾਂ ਉਹਦੇ ਲਈ weight gainer ਹੈ ਜੀ ਆਪਣੇ ਲਵੇ, ਉਹ ਅਲੱਗ ਤੋਂ ਹੈ।
ਅੱਛਾ, ਉਹ ਅਲੱਗ ਹੈ।
ਹਾਂਜੀ, weight gainer ਹੈ ਉਹਦੇ ਲਈ, ਇਹ weight lose ਹੈ।
ਇਹਨੂੰ ਜਿਹੜੀ ਤੁਸੀਂ ਨਿਊਟ੍ਰੀਸ਼ਨ ਕਹਿ ਰਹੇ ਹੋ, ਇਹਨੂੰ ਲੈਣ ਦਾ ਤਰੀਕਾ ਕੀ ਹੈ, ਕਿਵੇਂ ਲੈਣਾ?
ਲੈਣਾ ਪਾਣੀ 'ਚ ਹੀ ਹੈ।
ਅੱਛਾ, ਪਾਣੀ 'ਚ। ਹਾਂ, ਨਾਰਮਲ ਪਾਣੀ।
ਹਾਂਜੀ, ਲਿਕੁਇਡ ਫਾਰਮ 'ਚ ਹੈ, ਹਾਂ, ਲਿਕੁਇਡ ਫਾਰਮ 'ਚ ਹੀ ਲੈਣਾ ਸਾਰਾ।
ਕੋਈ ਭੁੱਖੇ ਨਹੀਂ ਰਹਿਣਾ, ਕੋਈ ਉਬਲਿਆ ਖਾਣਾ ਨਹੀਂ ਖਾਣਾ। ਇੰਟਰਸਟਿੰਗ ਡਾਈਟ ਹੈ, ਜਿਹੜੀ ਰੋਟੀ ਸਬਜ਼ੀ ਸਾਰੀ ਫੈਮਿਲੀ ਲਈ ਬਣਦੀ ਹੈ ਉਹੀ ਆਪਣੇ ਲਈ ਬਣੂਗੀ। ਜਿਨ੍ਹਾਂ ਨੇ ਐਗ ਖਾਂਦੇ ਨੇ ਐਗ ਵੀ ਖਵਾਵਾਂਗੇ ਜੀ। ਹਰੇਕ ਚੀਜ਼ ਆਉਂਦੀ ਹੈ ਡਾਈਟ ਦੇ ਵਿੱਚ। ਆਪਣੀ ਡਾਈਟ ਹੀ ਇਸ ਹਿਸਾਬ ਨਾਲ ਦਿੱਤੀ ਜਾਂਦੀ ਹੈ ਨਾ ਜੀ ਵੀ ਉਹਨਾਂ ਨੇ ਕਿੰਨੀ ਕੈਲਰੀ ਦੀ ਖਾਣੀ ਹੈ, ਰੋਜ਼ ਚੇਂਜ ਹੋ ਕੇ ਆਉਂਦੀ ਹੈ ਜੀ। ਇੱਕ ਦਿਨ ਹੈਵੀ ਖਾਣਾ ਆਇਆ, ਇੱਕ ਦਿਨ ਮੰਨ ਲਓ ਪਰੌਂਠੇ ਆ ਗਏ ਆਲੂ ਦੇ, ਅਗਲੇ ਦਿਨ ਅਸੀਂ ਉਹਨੂੰ ਹਲਕਾ ਖਾਣਾ ਦੇਵਾਂਗੇ ਵੀ ਅੱਜ ਤੁਸੀਂ ਹਲਕਾ ਖਾਣਾ ਖਾਓ। ਉਹ ਸਾਰਾ ਕੁਝ ਡਾਈਟ 'ਚ ਰਿਟਨ ਲਿਖਿਆ ਹੋਊਗਾ ਵੀ ਜੇ ਅੱਜ ਤੁਸੀਂ ਪਰੌਂਠਾ ਖਾਇਆ ਤਾਂ ਨਹੀਂ ਵੀ ਅੱਗੇ ਕਰਨਾ ਕੀ ਹੈ ਸਾਰਾ ਦਿਨ।
ਜਾਂ ਫਰੂਟ। ਹੂੰ, ਵੀ ਇੱਕ ਦਿਨ 'ਚ ਕਿੰਨੀ ਕੈਲਰੀ ਤੁਸੀਂ ਇਨਟੇਕ ਲੈਣੀ ਹੈ।
ਹਾਂਜੀ ਹਾਂ।
ਸਹੀ ਹੈ। ਇਹਦਾ ਜਿਹੜਾ ਤੁਹਾਡੇ ਬਾਡੀ ਦੇ ਉੱਤੇ ਕਿਸ ਤਰੀਕੇ ਦਾ ਅਸਰ ਹੋਇਆ, ਇਹ ਤੋਂ ਪਹਿਲਾਂ ਕਿਸ ਤਰੀਕੇ ਦਾ ਤੁਹਾਨੂੰ ਮਹਿਸੂਸ ਹੁੰਦਾ ਸੀ ਤੇ ਉਹ ਤੋਂ ਬਾਅਦ ਜਿਵੇਂ ਫਿਜ਼ੀਕਲ?
ਪਹਿਲਾਂ ਵੀਰ ਜੀ ਥਕਾਨ ਮਹਿਸੂਸ ਹੁੰਦੀ ਸੀ, ਮੇਰਾ ਬੀ ਪੀ ਵੀ ਬਹੁਤ ਅੱਪ ਰਹਿੰਦਾ ਸੀ, ਬਿਲਕੁਲ ਮੈਨੂੰ ਐਵੇਂ ਲੱਗਦਾ ਸੀ ਵੀ ਮੈਂ ਡਿਪਰੈਸ਼ਨ 'ਚ ਚਲੀ ਜਾਊਂਗੀ, ਡਿਪਰੈਸ਼ਨ ਦੀ ਪ੍ਰੋਬਲਮ ਆਉਣ ਲੱਗ ਗਈ ਸੀ।
ਅੱਛਾ
ਬਟ ਹੁਣ ਮੈਂ ਤੁਹਾਡੇ ਸਾਹਮਣੇ ਆ, ਮੈਨੇ ਚਾਰ ਤੋਂ ਪੰਜ ਮਹੀਨਿਆਂ 'ਚ ਕੋਈ ਵੀ ਬੀ ਪੀ ਦੀ ਗੋਲੀ ਨਹੀਂ ਲਈ, ਕੋਈ ਸਿਰ ਦਰਦ ਦੀ ਗੋਲੀ ਨਹੀਂ ਲਈ, ਬਿਲਕੁਲ ਠੀਕ ਹਾਂ ਤੁਹਾਡੇ ਸਾਹਮਣੇ।
ਅੱਛਾ ਜੀ।
ਪਹਿਲਾਂ ਐਵੇਂ ਦੇ ਵੀ ਹਾਲਾਤ ਆ ਗਏ ਸੀ ਵੀ ਮੈਨੂੰ ਬੀ ਪੀ ਨਾਲ ਚੱਕਰ ਆਉਣੇ ਸ਼ੁਰੂ ਹੋ ਗਏ ਸੀ, ਮਤਲਬ ਬੇਹੋਸ਼ ਹੋ ਕੇ ਡਿੱਗਣ ਲੱਗ ਗਈ ਸੀ ਮੈਂ।
ਜਿਹੜੇ ਰਿਸ਼ਤੇਦਾਰ ਸੀ, ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਜਾਂਦੇ ਹੋਣੇ, ਤੇ ਉਹ ਹੁਣ?
ਉਹ ਮੈਨੂੰ ਪਹਿਚਾਣਦੀ ਹੀ ਨਹੀਂ, ਉਹ ਸਗੋਂ ਇਹਨਾਂ ਨੂੰ ਹੱਸਦੇ ਨੇ ਮੇਰੇ ਹਸਬੈਂਡ ਨੂੰ ਵੀ ਤੂੰ ਪੂਨਮ ਨੂੰ ਕਿੱਥੇ ਛੱਡਿਆ ਆ, ਵੀ ਇਹ ਤਾਂ ਕੋਈ ਹੋਰ ਹੈ ਜਿਹਨੂੰ ਨਾਲ ਚੱਕੀ ਫਿਰਦਾ। ਹੋ ਗਏ ਜੀ।
ਇਹਨੂੰ ਤਾਂ ਅਸੀਂ ਜੇ ਬੱਸ 'ਚ ਵੀ ਜਾਂਦੇ ਸੀ, ਅਸੀਂ ਦੋਨੇ ਭੈਣਾਂ, ਅਸੀਂ ਪੇਕੇ ਜਾਣਾ ਤੇ ਬੱਸ 'ਚ ਜਾਣਾ, ਇਹਨੇ ਸਮਾਨ ਤਾਂ ਇਕੱਠਾ ਕਰ ਲੈਣਾ, ਤਿੰਨ ਚਾਰ ਬੈਗ ਕਰ ਲੈਣੇ, ਚੱਕਣਾ ਇੱਕ ਵੀ ਨਾ। ਇਹਨੂੰ ਸਾਨੂੰ ਸਮਝ ਨਹੀਂ ਆਉਂਦੀ ਸੀ ਇਹਨੂੰ ਪਿੱਛੋਂ ਧੱਕਾ ਲਾਈਏ ਕਿ ਅੱਗੋਂ ਖਿੱਚੀਏ, ਵੀ ਕਿਵੇਂ ਇਹਨੂੰ ਚੜਾਈਏ ਬੱਸ ਦੇ।
ਬਹੁਤ ਮਤਲਬ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ, ਚੱਲ ਚੱਲਣ ਲੱਗ ਜਦੋਂ ਚੱਲਦੀ ਸੀ ਨਾ, ਮੈਨੂੰ ਸਾਹ ਦੀ ਬਹੁਤ ਜ਼ਿਆਦਾ ਦਿੱਕਤ ਆਉਣ ਲੱਗ ਗਈ ਸੀ।
ਬੱਸ ਵੀ ਉਹ ਪਕੜਨੀ ਹੈ ਜਿਹੜੀ ਆਰਾਮ ਨਾਲ ਖੜ ਜੂਗੀ, ਵੀ ਆਪਾਂ ਨੇ ਭੱਜਣ ਵਾਲੀ ਬੱਸ ਤਾਂ ਫੜਨੀ ਹੀ ਨਹੀਂ।
ਹਾਂ ਵੀ
ਹੁਣ ਇਹ ਐਵੇਂ ਕਹਿੰਦੀ ਆ ਸਾਨੂੰ ਪਿੱਛੇ ਛੱਡ ਦਿੰਦੀ ਆ ਵੀ ਆ ਜਾਓ ਫਟਾਫਟ ਚੜ੍ਹ ਜਾਓ ਹੁਣ ਤਾਂ।
ਵੀ ਬੋਡੀ ਇੰਨੀ ਐਕਟਿਵ ਹੋ ਗਈ ਵੀ ਹੁਣ ਮੈਂ ਜੇ ਸਾਰਾ ਦਿਨ ਵੀ ਕੰਮ ਕਰੀ ਜਾਵਾਂ ਬਿਲਕੁਲ ਨਹੀਂ ਥੱਕਦੀ।
ਅੱਛਾ ਜੀ। ਹੂੰ।
ਮੈਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਵੀ ਹੈਗੀ ਸੀ ਜੀ, ਉਹਦਾ ਹੀ ਸੋਲਵ ਨਿਕਲਿਆ ਜੀ।
ਅੱਛਾ
ਜੀ ਮੇਰਾ ਪੱਚੀ ਕਿੱਲੋ weight lose ਹੋਇਆ ਜੀ ਚਾਰ ਮਹੀਨਿਆਂ ਦੇ ਅੰਦਰ ਜੀ।
ਅੱਛਾ
ਆਹ ਸ਼ਰਟ ਮੇਰੇ ਟਾਈਟ ਸੀਗੀ ਸਰ ਪੂਰੀ, ਐਂ ਬਟਨ ਹੁੰਦੇ ਸੀਗੇ ਉਹ, ਅੱਜ ਤੁਸੀਂ ਦੇਖ ਲਓ।
ਅੱਛਾ ਜੀ। ਅੱਛਾ, ਬਟਨ ਖੁੱਲ ਜਾਵੇ ਹੁੰਦਾ ਇਦਾਂ ਹਨਾ?
ਬਟਨ ਖੁੱਲ੍ਹ ਜਾ, ਹਾਂਜੀ ਹਾਂਜੀ, ਕਿ ਮਾਰ ਮੇਰਾ ਮਾਰਕੀਟ ਦਾ ਕੰਮ ਹੈ, ਮਾਰਕੀਟ 'ਚ ਆਪ ਨੂੰ ਅਜੀਬ ਲੱਗਦਾ ਸੀ ਜਦੋਂ ਦੇਖਦੇ ਕਿ ਹਾਂ ਬਟਨ ਖੁੱਲ੍ਹਾ ਹੈਗਾ।
ਠੀਕ ਹੈ, ਠੀਕ ਹੈ। ਹਾਂ
ਸਰੀਰ 'ਚ ਚੁਸਤੀ ਆਈ ਹੈਗੀ। ਪਹਿਲਾਂ ਡਿੱਗਿਆ ਡਿੱਗਿਆ ਜਿਹਾ ਰਹਿੰਦਾ ਸੀਗਾ, ਦੋ ਕਦਮ ਤੁਰ ਕੇ ਜਾਂਦਾ ਸੀਗਾ, ਜਾਂ ਮੋਟਰਸਾਈਕਲ ਖੜ੍ਹਾਇਆ ਅੰਦਰ ਤੁਰ ਕੇ ਗਿਆ ਗਾ, ਐਂ ਲੱਗਦਾ ਸੀ ਪਤਾ ਨਹੀਂ ਕਿੰਨਾ ਕੁ ਸਫ਼ਰ ਕਰਕੇ ਆਇਆ ਹੈਗਾ ਜੀ।
ਹਾਂ, ਤੇ ਉੱਦਾਂ ਸੋ ਅਸੀਂ ਪ੍ਰੋਡਕਟ ਦੇ ਉੱਤੇ ਆਉਂਦੇ ਹਾਂ ਤੇ ਦੇਖਦੇ ਹਾਂ ਕਿ ਕਿਹੜਾ ਪ੍ਰੋਡਕਟ ਹੈ ਇਹ।
ਜੀ ਸਾਡੀ ਇਹ ਗ੍ਰੀਨ ਟੀ ਹੈ ਜੀ, ਇਹ ਬਣੀ ਵੀ ਘਰ ਦੀਆਂ ਚੀਜ਼ਾਂ ਤੋਂ ਹੀ ਹੋਈ ਹੈ। ਇਹਨੂੰ ਪਾਣੀ ਦੇ ਵਿੱਚ ਪਾ ਦਾਂਗੇ। ਆ ਦੇਖੋ, ਬਣ ਗਈ ਆਪਣੀ ਗ੍ਰੀਨ ਟੀ।
ਬਾਈ ਚਾਂਸ ਕਿਸੇ ਟਾਈਮ ਆਪਣੇ ਕੋਲ ਪਾਣੀ ਅਵੇਲੇਬਲ ਨਹੀਂ ਹੈਗਾ, ਆਪਾਂ ਬਾਹਰ ਅੰਦਰ ਕਿਤੇ ਗਏ ਹੋਏ ਹਾਂ, ਇਹਨੂੰ ਡਾਇਰੈਕਟ ਕੱਢੋ, ਮੂੰਹ 'ਚ ਪਾ ਲਓ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਜਦੋਂ ਇਹ ਚੂਸ ਮਤਲਬ ਪੂਰੀ ਕੰਪਲੀਟ ਹੋ ਗਈ, ਉਸ ਤੋਂ ਬਾਅਦ ਨੋਰਮਲ ਪਾਣੀ ਪੀ ਲਓ।
ਅੱਛਾ ਜੀ, ਔਰ ਜੇ ਮੰਨ ਲਓ ਕਿ ਕਿਸੇ ਬੰਦੇ ਨੇ ਲੈ ਲਈ ਇਹ, ਮੰਨ ਲਓ ਕਈ ਵਾਰ ਇਦਾਂ ਹੁੰਦਾ ਹੈ, ਫਰਜ਼ ਕਰੋ ਕਿ ਮਾਈਂਡ ਚੋਂ ਨਿਕਲ ਗਿਆ ਕਿ ਮੈਂ ਗੋਲੀ ਲੈ ਲਈ ਹੈ, ਬੰਦਾ ਦੂਜੀ ਗੋਲੀ ਲੈ ਲੇ ਇੱਕ।
ਕੋਈ ਚੱਕਰ ਨਹੀਂ ਹੈਗਾ ਜੀ, ਘਰ ਦੀਆਂ ਚੀਜ਼ਾਂ ਹੀ ਨੇ ਜੀ ਇਹ 'ਚ, ਜਿਵੇਂ ਕਾਲਾ ਨਮਕ ਹੋਇਆ, ਕਾਲੀ ਮਿਰਚ ਹੋਈ, ਤੇਜ਼ ਪੱਤਾ ਵਗੈਰਾ, ਸਾਰਾ ਰਸੋਈ ਦਾ ਸਮਾਨ ਹੀ ਹੈ ਜੀ।
ਹੂੰ
ਕੋਈ ਐਵੇਂ ਦੀ ਚੀਜ਼ ਨਹੀਂ ਹੈਗੀ ਵੀ ਜਿਹਦੇ ਨਾਲ ਤੁਹਾਨੂੰ ਐਵੇਂ ਲੱਗੂਗਾ ਵੀ ਮੈਨੇ ਕੁਝ ਗਲਤ ਚੀਜ਼ ਲੈ ਲਈ।
ਇਹ ਤੁਸੀਂ ਬਸ ਇੱਕ ਗੋਲੀ ਔਰ ਗਰਮ ਪਾਣੀ ਪਾਇਆ
ਹਾਂਜੀ।
ਹਾਂਜੀ ਹਾਂ,
ਔਰ ਇਹ ਗ੍ਰੀਨ ਟੀ ਤਿਆਰ ਹੋ ਗਈ।
ਹਾਂਜੀ।
ਹਾਂਜੀ
ਔਰ ਜੇ ਮੰਨ ਲਓ ਕੋਈ ਬੰਦਾ ਮੋਟਾ ਨਹੀਂ ਹੈਗਾ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਤੇ ਉਹ ਵੀ ਲੈ ਸਕਦਾ ਇਹ?
ਹਾਂਜੀ ਹਾਂ।
ਹਾਂਜੀ ਹਾਂ, ਇਹ ਡਾਈਜੈਸਟ ਵਾਸਤੇ ਹੈ ਜੀ, ਹੋਰ ਕੁਝ ਨਹੀਂ ਹੈਗਾ। ਜਿਵੇਂ ਆਪਾਂ ਨੇ ਕੋਈ ਹੈਵੀ ਚੀਜ਼ ਖਾ ਲਈ ਜਾਂ ਖਾਣਾ ਖਾ ਲਿਆ, ਅੰਦਰ ਆਪਣੇ ਮਤਲਬ ਹੈਵੀ ਹੋ ਜਾਂਦਾ, ਤਾਂ ਅੱਧੇ ਘੰਟੇ ਬਾਅਦ ਇਹ ਲੈ ਲਓ, ਬਿਲਕੁਲ ਐਵੇਂ ਲੱਗੂਗਾ ਵੀ ਕੁਝ ਖਾਇਆ ਹੀ ਨਹੀਂ।
ਅੱਛਾ ਅੱਛਾ, ਕਈ ਵਾਰੀ ਜਿੱਦਾਂ ਅਸੀਂ ਤਲੀ ਹੋਈ ਚੀਜ਼ ਖਾ ਲੈਂਦੇ ਹਾਂ, ਪਰੌਂਠੇ ਖਾ ਲੈਂਦੇ ਹਾਂ, ਐਵੇਂ ਢਿੱਡ ਭਾਰਾ ਭਾਰਾ ਜਿਹਾ ਹੋਣ ਲੱਗ ਜਾਂਦਾ।
ਹਾਂਜੀ ਹਾਂ।
ਉਹ ਉਹ ਉਹ
ਹਾਂਜੀ, ਉਸ ਤੋਂ ਬਾਅਦ ਇਹ ਯੂਜ਼ ਕਰ ਲਓ ਜੀ, ਬਿਲਕੁਲ ਬੋਡੀ ਸੈੱਟ ਹੋ ਜੂ।
ਅੱਛਾ ਦੀਦੀ, ਜਿਹੜਾ ਇਹ ਪ੍ਰੋਡਕਟ ਹੈਗਾ ਤੁਹਾਡਾ, ਜਿਹਨੂੰ ਲੋੜ ਹੋਵੇ ਫਿਰ ਕਿੱਦਾਂ ਮੰਗਵਾ ਸਕਦਾ ਇਹ?
ਦੇਖੋ ਜੀ, ਜਿਹਨੇ ਵਿਜ਼ਿਟ ਕਰਨਾ ਉਹ ਤਾਂ ਇੱਥੇ ਆ ਕੇ ਲੈ ਹੀ ਲਊਗਾ, ਹਨਾ? ਨਹੀਂ, ਆਪਣੀ ਆਨਲਾਈਨ ਡਿਲੀਵਰੀ ਫ੍ਰੀ ਹੈ ਜੀ, ਕੋਈ ਚਾਰਜਿਸ ਨਹੀਂ ਹੈਗੇ, ਘਰੇ ਬੈਠੇ ਵੀ ਉਹਨਾਂ ਨੂੰ ਮਿਲੂਗਾ। ਵੈਸੇ ਉਹਨਾਂ ਨੇ ਸਾਨੂੰ ਆਹ ਨੰਬਰ ਦਿੱਤੇ ਹੋਏ ਨੇ ਜੀ, ਉਹਨਾਂ 'ਤੇ WhatsApp 'ਤੇ ਹੈਲੋ ਦਾ ਮੈਸੇਜ ਪਾ ਦਿਓ ਜਾਂ ਕਾਲ ਕਰ ਸਕਦੇ ਆ।
ਤੇ ਜੇਕਰ ਕਿਸੇ ਨੇ ਆਊਟ ਆਫ ਇੰਡੀਆ ਮੰਗਵਾਉਣਾ ਹੋਵੇ?
ਉਹ ਕੋਰੀਅਰ ਚਾਰਜਿਸ ਲੱਗਣਗੇ ਜੀ ਆਪਣੇ, ਉੱਥੇ ਵੀ ਪਹੁੰਚੂਗਾ। ਹੁਣ ਵੀ ਜਾ ਰਿਹਾ ਜੀ, ਸਤਾਰਾਂ ਕੰਟਰੀਆਂ ਦੇ ਵਿੱਚ ਜਾ ਰਿਹਾ ਜੀ ਆਪਣਾ।
ਠੀਕ ਹੈ। ਔਰ ਕਈ ਲੋਕੀ ਹੁੰਦੇ ਆ, ਮਨ 'ਚ ਡਾਊਟ ਹੁੰਦਾ ਹੈ ਕਿ ਅਸੀਂ ਪੈਸੇ ਲਾ ਕੇ ਪ੍ਰੋਡਕਟ ਮੰਗਾ ਲਈਏ ਤੇ ਪ੍ਰੋਡਕਟ ਚੰਗਾ ਨਾ ਹੋਵੇ ਜਾਂ ਉਹਨਾਂ ਨੂੰ ਕੋਈ ਫਰਕ ਨਾ ਪਵੇ। ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ, ਲੇਕਿਨ ਜੇ ਮੰਨ ਲਓ ਕਿ ਕੋਈ ਬੰਦੇ ਨੂੰ ਇਦਾਂ ਲੱਗੇ ਕਿ ਕੋਈ ਫਰਕ ਨਹੀਂ ਪਿਆ ਉਹਨੂੰ, ਤਾਂ
ਹਾਂਜੀ ਹਾਂ ਜੀ, ਆਪਣੀ ਤਿੰਨ ਦਿਨਾਂ ਦੀ ਗਰੰਟੀ ਹੈ, ਇਹ ਪੱਕਾ ਹੈ ਜੀ। ਜੇਕਰ ਆਪਣਾ ਕੋਈ ਰਿਜ਼ਲਟ ਨਹੀਂ ਆ ਰਿਹਾ ਤੁਹਾਡਾ ਤਿੰਨ ਦਿਨਾਂ 'ਚ, ਤਾਂ ਅਸੀਂ ਸਾਰੇ ਪੈਸੇ ਵਾਪਸ ਕਰਾਂਗੇ। ਰਿਜ਼ਲਟ ਤਾਂ ਆਪਣਾ ਫਸਟ ਦਿਨ ਹੀ ਆਉਂਦੇ ਜੀ, ਅਸੀਂ ਤਾਂ ਫਿਰ ਵੀ ਤਿੰਨ ਦਿਨ ਦੇ ਰਹੇ ਹਾਂ ਵੀ ਉਹਨਾਂ ਨੂੰ ਬੋਡੀ 'ਚ ਹਲਕਾਪਣ ਵੀ ਲੱਗੂਗਾ ਤਿੰਨ ਦਿਨਾਂ ਦੇ ਅੰਦਰ ਜੀ, weight ਵੀ ਘੱਟ ਕੇ ਆਊਗਾ, ਰਿਜ਼ਲਟ ਉਹਨਾਂ ਦਾ ਪੱਕਾ ਆਊਗਾ ਹੀ ਆਊਗਾ, ਸੌ ਪਰਸੈਂਟ ਜੀ।
ਦੇ ਤਿੰਨ ਦਿਨ ਤਾਂ ਕੁਝ ਵੀ ਨਹੀਂ ਹੁੰਦੇ, ਤਿੰਨ ਦਿਨ 'ਚ ਕਿਵੇਂ ਆ ਸਕਦਾ ਤਿੰਨ?
ਹਾਂਜੀ, ਆਉਂਦਾ ਜੀ, ਸਾਡਾ ਖੁਦ ਦਾ ਆਇਆ ਜੀ, ਆਊਗਾ ਰਿਜ਼ਲਟ ਪੱਕਾ ਆਊਗਾ, ਇਹ ਦਾਅਵਾ ਕਰਦੇ ਅਸੀਂ ਨਹੀਂ, ਅਸੀਂ ਸਾਰੇ ਪੈਸੇ ਵਾਪਸ ਦੇਵਾਂਗੇ ਜੀ।
ਅੱਛਾ ਅੱਛਾ, ਸਾਰੇ ਪੈਸੇ ਵਾਪਸ।
ਹਾਂਜੀ ਹਾਂ।
ਔਰ ਇਹ ਪਤਾ ਵੀ ਲੱਗ ਰਿਹਾ ਵੀ ਇਹ 'ਚ ਦੇਸੀ ਚੀਜ਼ਾਂ ਪਾਈਆਂ ਹੋਈਆਂ।
ਹਾਂਜੀ ਹਾਂ, ਹਰੇਕ ਤੁਲਸੀ ਇਹਦੇ ਵਿੱਚ, ਦਾਲਚੀਨੀ, ਤੁਹਾਨੂੰ ਹਰੇਕ ਦਾ ਸਵਾਦ ਆਊਗਾ।
ਕਾਲੀ ਮਿਰਚ, ਕਾਲਾ ਨਮਕ, ਸਾਰੇ ਰਸੋਈ ਦੀਆਂ ਚੀਜ਼ਾਂ ਤੋਂ ਹੀ ਮਿਲ ਕੇ ਬਣੀ ਹੋਈ ਹੈ।
ਹੂੰ ਪੀਣ ਦੇ ਹਿਸਾਬ ਦਾ ਪਤਾ ਲੱਗ ਰਿਹਾ ਵੈਸੇ।
ਹਾਂਜੀ ਹਾਂ, ਇਹ ਸਵਾਦ ਹੈ, ਟੇਸਟੀ ਹੈ, ਵੀ ਐ ਨਹੀਂ ਹੈਗਾ ਬਕਬਕਾ ਜਿਹਾ ਸਵਾਦ ਹੈ ਕੋਈ ਉਹ ਹੈ, ਹਰੇਕ ਚੀਜ਼ ਦਾ ਆਊਗਾ ਜੀ ਤੁਹਾਨੂੰ।
ਹੂੰ ਔਰ ਜਿਹੜਾ ਤੁਸੀਂ ਐਨਰਜੀ ਡਰਿੰਕ ਕਹਿ ਰਹੇ ਹੋ, ਉਹ ਹੋਰ ਹੈ? ਉਹ ਹੋਰ।
ਹਾਂਜੀ, ਉਹ ਜਿਵੇਂ ਸਕੰਜਵੀ ਪੀ ਲਈ, ਨਿੰਬੂ ਪਾਣੀ ਪੀ ਲਿਆ, ਉਹ ਚੀਜ਼ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਵੀ ਜਿਵੇਂ ਅਸੀਂ ਕਹਿੰਦੇ ਹੁੰਦੇ ਆ ਵੀ ਜਿੱਦਾਂ ਸਰੀਰ ਢਿੱਲਾ ਜਿਹਾ ਪੈ ਗਿਆ,
ਉਹ ਜਿਵੇਂ ਹੁਣ ਹਾਂ ਆਪਾਂ ਘਰ ਦਾ ਕੰਮ ਕਰਦੇ ਹਾਂ ਹਨਾ, ਤੁਸੀਂ ਜੋਬ ਕਰਦੇ ਹੋ, ਹਾਂ ਥਕਾਵਟ ਹੋ ਜਾਂਦੀ ਹੈ, ਐਨਰਜੀ ਡਰਿੰਕ ਲਵੋ, ਦਸ ਮਿੰਟਾਂ 'ਚ ਤੁਹਾਨੂੰ ਅਸਰ ਹੋਣਾ ਸ਼ੁਰੂ ਹੋ ਜਾਏਗਾ।
ਕਈ ਵਾਰ ਥਕਾਵਟ ਹੋ ਜਾਂਦੀ ਹੈ ਬੰਦੇ ਨੂੰ। ਹਾਂ, ਵੀ ਬੰਦਾ ਤਰੋ ਤਾਜ਼ਾ ਜਿਹਾ ਹੋ ਜਾਂਦਾ।
ਹਾਂਜੀ ਹਾਂ।